ਮੇਰੇ ਨਾਲ ਨਾ ਬਹੁਤ ਚਾਰੇ ਪੰਜ ਜਣਿਆਂ ਨੇ ਆ ਕੇ ਮੈਨੂੰ ਕੁੱਟਿਆ। ਮੈਂ ਇਹਨਾਂ ਨੂੰ ਇਹੀ ਕਿਹਾ, ਮੈਂ ਕਿਹਾ ਮੇਰੀ ਬਿਜਲੀ ਦੇ ਕਰੰਟ ਆ ਗਿਆ, ਇਹਨੂੰ ਮੀਟਰ ਲਵਾ ਦਿਓ। ਇੰਨੀ ਗੱਲ 'ਤੇ ਮੇਰੇ ਨਾਲ ਲੜਨ ਲੱਗ ਗਏ। ਮੈਨੂੰ ਆ ਕੇ ਨਾ ਉਹਨਾਂ ਬਹੁਤ ਕੁੱਟਿਆ, ਵਿੱਚ ਮੇਰੀ ਜਨਾਨੀ ਕੁੱਟੀ। ਮੇਰੀ ਇਹ ਹਾਲਤ ਸੀ, ਕੁੱਟ ਕੁੱਟ ਮੈਨੂੰ ਬੇਹੋਸ਼ ਕਰਤਾ। ਉੱਥੇ ਮੌਕੇ 'ਤੇ ਸਾਰੇ ਮਾਰਕੀਟ ਦੇ ਗਵਾਹ ਸੀ। ਉੱਥੇ ਅਗਰਵਾਲ ਵੀ ਸੀ, ਲੱਕੀ ਵੀ ਸੀ, ਹੋਰ ਬੰਦੇ ਵੀ ਸੀ, ਸਾਰੇ ਬੰਦੇ ਉੱਥੇ ਹੀ ਸੀ। ਮੇਰੀ ਇਹ ਹਾਲਤ ਕਰਤੀ। ਮੇਰੀ ਹੈ ਨਾ ਅਸਰ ਇੰਨਾ ਸਰੀਰ ਦਰਦ ਹੁੰਦਾ ਵੀ ਮੇਰੀ ਪਿੱਠ 'ਤੇ, ਛਾਤੀ 'ਤੇ ਇੰਨੀ ਦਰਦ ਹੁੰਦੀ, ਮੇਰੇ ਕੋਲ ਉੱਠਿਆ ਵੀ ਨਹੀਂ ਜਾਂਦਾ, ਉਹ ਖਾਧਾ ਪੀਤਾ ਵੀ ਨਹੀਂ ਜਾਂਦਾ ਪਿਆ ਹੈਗਾ।
ਤੇ ਅੰਕਲ, ਆਪਣੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀਗੀ ਇਹਨਾਂ ਨਾਲ ਕੋਈ?
ਮੇਰੀ ਇਹਨਾਂ ਨਾਲ ਕੋਈ ਨਹੀਂ ਸੀ। ਮੈਂ ਤਾਂ ਆਪਣਾ ਕੰਮ, ਇਹਨਾਂ ਦਾ ਆਪਣਾ ਕੰਮ। ਇਹਨੇ ਹਜੇ ਮੈਂ ਤਾਂ ਪਹਿਲਾਂ ਦੁਕਾਨ ਲਈ ਸੀ, ਇਹ ਤਾਂ ਬਾਹਰ ਨੂੰ ਆਏ, ਮੈਨੂੰ ਥੋੜ੍ਹਾ ਪਤਾ ਇੱਦਾਂ ਦੇ ਬੰਦੇ ਹੋਣਗੇ।
ਮੰਜੂ ਵਾਲੀਆ।
ਕੀ ਗੱਲ ਹੋਈ ਹੈ ਜਿਹੜਾ ਤੁਸੀਂ ਇੱਥੇ ਤੁਹਾਨੂੰ ਬੁਲਾਇਆ ਮੀਡੀਆ ਨੂੰ ਤੁਸੀਂ?
ਤਾਰ ਪਿੱਛੇ ਹੋਈ ਸੀ ਸ਼ਟਰ ਤੇ ਨਾ।
ਹੋਈ ਲੜਾਈ?
ਸਮਰਾਲਾ ਚੌਂਕ, ਨਰਿੰਦਰ ਨਗਰ, ਗਲੀ ਨੰਬਰ 1।
ਅੱਛਾ, ਕੀ ਗੱਲ ਹੋਈ?
ਉਹ ਨਾ ਸ਼ਟਰ ਤੇ ਬਾਰਿਸ਼ ਆ ਗਿਆ ਸੀਗਾ, ਸ਼ਟਰ ਤੇ ਨਾ ਕਰੰਟ ਆ ਰਿਹਾ, ਛਤਰੀ ਘੁਮਾ ਰਹੇ ਸੀਗੇ। ਛਤਰੀ ਘੁਮਾਉਂਦੇ ਘੁਮਾਉਂਦੇ ਨਾ ਇਹਨਾਂ ਨੂੰ ਕਰੰਟ ਪਿਆ, ਸਾਡੇ ਸਾਰੇ ਕਮਰੇ ਦੇ ਵਿੱਚ ਕੋਠੇ ਕਰੰਟ ਆ ਗਿਆ। ਤੁਸੀਂ ਪੈਰ ਰੱਖ ਕੇ ਦੇਖੋਗੇ ਨਾ, ਇੰਨਾ ਸੇਕ ਮਾਰਦਾ, ਕੋਈ ਕਹਿਣ ਦਾ ਹਿਸਾਬ ਨਹੀਂ। ਅਸੀਂ ਕਿਹਾ ਵੀ ਸਾਡੇ ਨਾ ਕਮਰੇ ਸਾਰੇ ਕਿਤੇ ਕਰੰਟ ਆ ਗਿਆ, ਇੱਕ ਦੋ ਦਿਨਾਂ ਤੱਕ ਨਾ ਤੁਸੀਂ ਆਪਣੇ ਮੀਟਰ ਠੀਕ ਕਰਵਾ ਲਓ। ਕਹਿੰਦੇ ਅਸੀਂ ਨਹੀਂ ਕਰਾਉਣਾ, ਤੁਸੀਂ ਐਪਲੀਕੇਸ਼ਨ ਦਿਓ। ਇਹ ਕਹਿੰਦੇ ਮੈਂ ਕਿਉਂ ਦੇਵਾਂ? ਕਹਿੰਦੇ ਤੂੰ ਮਰ ਤਾਂ ਨਹੀਂ ਗਿਆ।
ਇਹ ਜਿਹੜੀ ਤਾਰ ਉੱਪਰੋਂ ਜਾਂਦੀ ਸੀਗੀ, ਉਹਨਾਂ ਦੀ ਸੀ?
ਉਹਨਾਂ ਦੀ ਸੀ।
ਸੀਗਾ ਤੁਹਾਨੂੰ?
ਹਾਂ, ਉਹਨਾਂ ਦੇ ਮੀਟਰ ਸਾਡੀ ਕੰਧ ਤੇ ਲੱਗੇ ਹੋਏ ਆ।
ਅੱਛਾ ਜੀ।
ਅਸੀਂ ਕਿਹਾ ਸੀ ਦੋ ਕੁ ਦਿਨਾਂ ਬਾਅਦ ਤੁਸੀਂ ਆਪਣੇ ਨਾ ਮੀਟਰ ਸਾਈਡ ਤੇ ਕਰਵਾ ਲਓ। ਕਹਿੰਦਾ ਕੀ ਨਾ ਭੁੱਲ ਗਿਆ, ਅਸੀਂ ਨਹੀਂ ਕਰਾਣੇ, ਤੁਸੀਂ ਐਪਲੀਕੇਸ਼ਨ ਦਿਓ। ਇਹ ਕਹਿੰਦੇ ਮੈਂ ਕਿਉਂ ਦੇਵਾਂ, ਵੀ ਤੁਸੀਂ ਐਪਲੀਕੇਸ਼ਨ ਦਿਓ। ਇੰਨੇ ਦੇ ਵਿੱਚ ਹੀ ਖੜੇ ਖੜੇ ਨੇ ਨਾ ਪਿਓ ਪੁੱਤ ਮਾਰਨ ਹੀ ਲੱਗ ਗਏ, ਘੜੀਸਦੇ ਘੜੀਸਦੇ ਉਹਨੂੰ ਸੜਕ ਤੱਕ ਲੈ ਗਏ। ਮਾਰਕੀਟ ਵਾਲੇ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਮਸਾਂ ਹੀ ਛਡਾਇਆ। ਉਸ ਤੋਂ ਬਾਅਦ ਕੌਂਸਲਰ ਆ ਗਿਆ, ਕਹਿੰਦਾ ਮਾਫੀ ਮੰਗ ਲਓ, ਕੋਈ ਨਾ, ਗਲਤੀ। ਅਸੀਂ ਕਹਿੰਦੇ ਸਾਡੀ ਗਲਤੀ ਵੀ ਨਹੀਂ ਸੀ, ਅਸੀਂ ਤਾਂ ਵੀ ਮਾਫੀ ਮੰਗ ਲਈ। ਅਸੀਂ ਕਿਹਾ ਚੱਲ ਕੋਈ ਨਾ, ਗੱਲ ਖਤਮ। ਇਹ ਖੜੇ ਗੱਲਾਂ ਕਰਦੇ ਪਏ ਸੀ ਕਿਸੇ ਨਾਲ, ਉੱਤੋਂ ਦੋਨੇ ਮੁੰਡੇ ਆ ਗਏ, ਥੱਲੇ ਢਾਹ ਕੇ ਜੂੰ ਮਾਰਨ ਲੱਗੇ, ਬੂਟ ਜੂੰ ਮਾਰਨ ਲੱਗੇ, ਕੋਈ ਕਹਿਣ ਦਾ ਹਿਸਾਬ ਨਹੀਂ। ਮੈਂ ਉੱਪਰ ਪੈ ਕੇ ਛੁਡਾਏ, ਤਾਂ ਵੀ ਨਹੀਂ ਛੱਡੇ, ਮੈਨੂੰ ਵੀ ਮਾਰਿਆ ਉਹਨਾਂ ਨੇ ਤਾਂ।
ਉਹਨਾਂ ਕੋਲ ਕੋਈ ਹਥਿਆਰ ਵੀ ਸੀ ਜਾਂ ਬਿਨਾਂ ਹਥਿਆਰ ਤੋਂ ਆਏ ਸੀ?
ਹਥਿਆਰ ਨਹੀਂ ਸੀਗੇ ਉਹਨਾਂ ਕੋਲ, ਬੂਟ ਸੀ, ਬੂਟਾਂ ਨਾਲ ਹੀ ਮਾਰਿਆ ਤਿੰਨਾਂ ਜਾਣਿਆਂ ਨੇ।
ਅੱਛਾ ਜੀ।
ਹੱਡੀ ਵੀ, ਛਾਤੀ ਤੇ ਦਰਦ ਹੋਈ, ਇੱਥੇ ਵੀ, ਸਿਰ ਤੇ ਵੀ, ਸਾਰੇ ਕਿਤੇ, ਲੱਤਾਂ ਬਾਹਾਂ ਤੇ ਵੀ ਦਰਦ ਹੋਣ ਲੱਗ ਗਈ।
ਜਦੋਂ ਕੌਂਸਲਰ ਨੇ ਤੁਹਾਡਾ ਫੈਸਲਾ ਕਰਾਤਾ, ਰਾਜੀਨਾਮਾ ਹੋ ਗਿਆ।
ਹਾਂਜੀ।
ਜਦੋਂ ਤੁਹਾਡੇ ਉਸ ਵਕਤ ਝਗੜਾ ਆਇਆ ਤੇ ਕੌਂਸਲਰ ਨਾਲ ਗੱਲ ਨਹੀਂ ਕੀਤੀ ਜਾ ਕੇ ਫਿਰ?
ਕੌਂਸਲਰ ਨੇ ਗਲੀ ਦੇ ਵਿੱਚ ਹੀ ਆ ਗਿਆ ਸੀਗਾ।
ਅੱਛਾ ਜੀ।
ਫਿਰ ਉਹ ਕਹਿੰਦਾ, ਚਲੋ ਤੁਸੀਂ ਮਾਫੀ ਮੰਗ ਲਓ, ਕੋਈ ਗੱਲ ਨਹੀਂ, ਉਹ ਵੀ ਬਜ਼ੁਰਗ ਹੈ ਨਾਲ। ਮੈਂ ਕਿਹਾ ਅਸੀਂ ਤਾਂ ਕੁਝ ਕਿਹਾ ਹੀ ਨਹੀਂ ਸੀ, ਉਹਨਾਂ ਨੇ ਤਾਂ ਆਣ ਕੇ ਮਾਰਿਆ। ਜਦੋਂ ਕਹਿ ਕੇ ਚਲਾ ਗਿਆ, ਅਸੀਂ ਵੀ ਅੰਦਰ ਆ ਗਏ। ਤੇ ਫਿਰ ਮੁੜ ਕੇ ਜਦੋਂ ਕੌਂਸਲਰ ਫਿਰ ਆਇਆ, ਫਿਰ ਉਹਨੇ ਦੇਖਿਆ ਇੰਨਾ ਅਧਮੂਹਾ ਜਿਹਾ ਕਰਤਾ, ਸਾਹ ਵੀ ਨਹੀਂ ਆਉਂਦਾ ਸੀ, ਕਿ ਇੰਨਾ ਬੁਰਾ ਹਾਲ ਸੀ ਨਾ, ਹੋਸ਼ ਵੀ ਨਹੀਂ ਸੀ ਆ ਰਹੀ। ਲੋਕਾਂ ਨੇ ਪਾਣੀ ਪੂਣੀ ਪਾ ਪਾ ਕੇ ਉਹਨਾਂ ਨੂੰ ਠੀਕ ਕੀਤਾ।
ਤੇ ਤੁਸੀਂ ਮਤਲਬ ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਨੂੰ ਕੰਪਲੇਂਟ ਕੀਤੀ, ਸਿਵਲ ਹਸਪਤਾਲ ਗਏ ਸੀ, ਉੱਥੇ ਪਰਚਾ ਕਟਵਾਇਆ।
ਐਮਐਲਆਰ ਕਟਵਾਈ ਹੋਈ ਹੈ?
ਹਾਂਜੀ।
ਪਰਚੀ ਹੈਗੀ ਤੁਹਾਡੇ ਕੋਲ?
ਐਮਐਲਆਰ ਉਹਨਾਂ ਨੇ ਕੀਤੀ ਨਹੀਂ ਸੀਗੀ, ਉਹਨਾਂ ਨੇ ਤਾਂ ਬਸ ਟੀਕਾ ਲਗਵਾ ਕੇ ਭੇਜਤਾ ਸੀਗਾ। ਫਿਰ ਅਸੀਂ ਚੌਂਕੀ ਗਏ ਨਾ, ਚੌਂਕੀ 'ਚ ਇਹ ਬੇਹੋਸ਼ ਹੋ ਗਏ ਸੀਗੇ, ਫਿਰ ਅਸੀਂ ਸਿਵਲ ਸੀਐਮਸੀ ਲੈ ਕੇ ਆਏ।
ਅੱਛਾ ਜੀ।
ਕੱਲ੍ਹ ਦੇ ਅਸੀਂ ਇੱਥੇ ਹੀ ਆ।
ਕਿਹਦੇ ਕੋਲ ਕੇਸ ਗਿਆ, ਕੋਈ ਪਤਾ ਤੁਹਾਨੂੰ ਕੁਛ? ਨਾਮ ਕੀ ਮੁਲਾਜ਼ਮ ਦਾ?
ਜੀ, ਮੈਨੂੰ ਨਹੀਂ ਪਤਾ ਉਹਨਾਂ ਦਾ।
ਕੀ ਮੰਗ ਕਰਦੇ ਹੋ?
ਹੈਂ?
ਕੀ ਮੰਗ, ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ ਸਾਡਾ ਬੰਦਾ ਠੀਕ ਹੋਣਾ ਚਾਹੀਦਾ। ਇਹ ਗਲਤ ਗੱਲ ਹੈ ਕਿਸੇ ਨੂੰ ਇਕੱਲੇ ਬੰਦੇ ਨੂੰ ਦੇਖ ਕੇ ਮਾਰ ਕੁਟਾਈ ਕਰਨੀ।
ਹੋਰ ਤਾਂ ਤੁਹਾਡਾ ਪਹਿਲਾਂ ਤਾਂ ਝਗੜਾ ਹੁੰਦਾ ਸੀ ਜਾਂ ਪਹਿਲੀ ਵਾਰੀ ਹੋਇਆ ਜੀ?
ਨਹੀਂ, ਕੋਈ ਝਗੜਾ ਨਹੀਂ ਹੋਇਆ ਸੀ ਪਹਿਲਾਂ।
ਤੁਸੀਂ ਕਿੰਨੀ ਦੇਰ ਤੋਂ ਦੁਕਾਨ ਲਈ ਹੋਈ ਹੈ?
ਸਾਨੂੰ ਹੋ ਗਏ 5-6 ਸਾਲ ਹੋ ਗਏ ਆ।
5-6 ਸਾਲ ਹੋ ਗਏ।
ਹਾਂ।
ਅੱਗੇ ਵੀ ਕਦੀ ਕਰੰਟ ਆਇਆ? ਜੇ ਮੀਂਹ ਪਹਿਲੀ ਵਾਰ ਤਾਂ ਪਏ ਨਹੀਂ ਹੈਗੇ ਜੀ, ਅੱਗੇ ਵੀ ਮੀਂਹ ਪੈਂਦੇ ਹੋਣਗੇ।
ਨਹੀਂ, ਕਰੰਟ ਪਹਿਲੀ ਵਾਰੀ ਆਇਆ ਇੰਨਾ।
ਅੱਛਾ ਜੀ।
ਉਹ ਅੱਗੇ ਵੀ ਆਇਆ ਸੀ, ਬਾਰਿਸ਼ਾਂ ਪਈਆਂ ਸੀ, ਉਦੋਂ ਵੀ ਇਹਨਾਂ ਨੂੰ ਕਿਹਾ ਸੀਗਾ।
ਅੱਛਾ ਜੀ।
ਇਹ ਕਹਿੰਦੇ ਅਸੀਂ ਨਹੀਂ ਕਰਨਾ, ਐਤਕੀ ਜ਼ਿਆਦਾ ਕਰੰਟ ਆਇਆ।
ਕੀ ਨਾਮ ਕੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ, ਨਾਮ ਪਤਾ ਉਹਨਾਂ ਦੇ?
ਉਹਨਾਂ ਦਾ ਮੈਨੂੰ ਨਾਂ ਨਹੀਂ ਪਤਾ, ਇੱਕ ਤਾਂ ਧੁੰਨਾ ਧੁੰਨਾ ਕਹਿ ਰਿਹਾ।
ਅੱਛਾ ਜੀ।
ਹੋਰ ਇੱਕ ਦਾ ਮੈਨੂੰ ਨਹੀਂ ਨਾਂ ਪਤਾ।
ਠੀਕ।
ਬਾਹਰੋਂ ਆਏ, ਆਂਦੇ ਸਾਰੇ ਠੁੱਡੇ ਮਾਰ ਮਾਰ ਕੇ ਮਾਰਨ ਲੱਗ ਗਏ।
ਕੋਈ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਹੈਗੀ ਉੱਥੇ ਜੀ?
ਹਾਂਜੀ, ਹੈਗੀ ਆ।
ਉਹ ਮਿਲ ਜੂਗੀ ਤੁਹਾਨੂੰ?
ਹਾਂਜੀ, ਮਿਲ ਜੂਗੀ।
ਠੀਕ ਹੈ। ਨਾਮ ਦੱਸ ਦਿਓ ਪਹਿਲਾਂ ਆਪਣਾ।
ਮੇਰਾ ਨਾਮ ਪ੍ਰੀਤ ਵਾਲੀਆ।
ਕੀ ਝਗੜਾ ਕੀ ਹੋਇਆ ਤੁਹਾਡਾ ਇੱਥੇ, ਤੁਸੀਂ ਮੀਡੀਆ ਅੱਗੇ ਆਉਣਾ ਪਿਆ ਤੁਹਾਨੂੰ?
ਝਗੜਾ ਇਹ ਹੋਇਆ ਕਿ ਸਾਡੇ ਨਾਲ ਵਾਲੀ ਦੁਕਾਨ ਹੈ।
ਕਿਹੜੀ ਜਗ੍ਹਾ ਹੈ?
ਸਮਰਾਲਾ ਚੌਂਕ।
ਮਹੱਲਾ ਕਿਹੜੀ?
ਨਰਿੰਦਰ ਨਗਰ, ਵਾਲੀਆ ਕਰਿਆਨਾ ਸਟੋਰ।
ਅੱਛਾ।
ਸਾਡੇ ਨਾਲ ਵਾਲੀ ਤਿੰਨ ਦੁਕਾਨਾਂ ਇੱਕ ਪਰਸਨ ਨੇ ਲਈਆਂ ਹੋਈਆਂ, ਠੀਕ ਹੈ। ਸਾਡੀ ਪ੍ਰਾਪਰਟੀ ਤੇ ਇਕੱਠੇ ਮੀਟਰ ਲੱਗੇ ਹੋਏ ਉਹਦੇ ਸਾਰੇ।
ਅੱਛਾ ਜੀ।
ਤੇ ਮੀਟਰ ਕਰਕੇ, ਉਹਦੇ ਕਰਕੇ ਨਾ ਸਾਡੀ ਪੂਰੀ ਬਿਲਡਿੰਗ ਦੇ ਵਿੱਚ ਕਰੰਟ ਆ ਰਿਹਾ ਵਾ, ਠੀਕ ਹੈ। ਸਾਡੇ ਸ਼ਟਰ 'ਚ ਵੀ ਕਰੰਟ ਆ ਰਿਹਾ, ਪਰਸੋਂ ਵੀ ਕਰੰਟ ਆ ਰਿਹਾ ਸੀਗਾ, ਪੂਰੀ ਛੱਤਰੀ 'ਚ ਵੀ ਕਰੰਟ ਆ ਰਿਹਾ, ਉੱਪਰ ਵਾਲੀ ਪੂਰੀ ਬਿਲਡਿੰਗ 'ਚ ਕਰੰਟ ਆ ਸਾਡੇ, ਠੀਕ ਹੈ। ਫਿਰ ਇਹਨਾਂ ਨੂੰ ਅਸੀਂ ਬਿਜਲੀ ਦਫ਼ਤਰ ਗਏ, ਬਿਜਲੀ ਦਫ਼ਤਰ ਗਏ, ਉੱਥੇ ਜਾ ਕੇ ਉਹਨਾਂ ਨੇ ਕੰਪਲੀਟ ਕੀਤੀ ਕਿ ਬਿੱਲ, ਮਤਲਬ ਕਿ ਮੀਟਰ ਉਤਰਵਾਏ, ਤੇ ਉਹ ਕਹਿੰਦੇ ਮੀਟਰ ਉਤਰਵਾ ਨਹੀਂ ਸਕਦੇ ਕਿਉਂਕਿ ਜਿਨ੍ਹਾਂ ਦੇ ਮੀਟਰ ਆ ਉਹੀ ਉਤਾਰੂਗੇ, ਠੀਕ ਹੈ। ਤੇ ਉਸ ਤੋਂ ਬਾਅਦ ਉਹ ਕਹਿੰਦੇ ਤੁਸੀਂ ਉਹਨਾਂ ਨੂੰ ਹੀ ਲੈ ਕੇ ਆਵੋ ਤੇ ਉਹਨਾਂ ਦੀ ਜਾਂ ਤਾਂ ਐਪਲੀਕੇਸ਼ਨ ਲੈ ਕੇ ਆਓ। ਫਿਰ ਅਸੀਂ ਬਸ ਇਹਨਾਂ ਨੂੰ ਇਹੀ ਕਹਿਣ ਗਏ ਸੀਗੇ ਕਿ ਤੁਸੀਂ ਆਪਣੇ ਮੀਟਰ ਉਤਰਵਾ ਕੇ, ਆਪਣੀ ਸਾਈਨ ਕਰਵਾ ਕੇ ਆਪਣੇ ਬਕਸੇ ਦੇ ਵਿੱਚ ਲਗਵਾ ਲਓ। ਇੰਨੇ 'ਚ ਇਹਨਾਂ ਨੇ ਹੱਥੋਂ ਪਾਈ, ਕਹਿੰਦੇ ਜੋ ਕਰਨਾ ਕਰ ਲਾ, ਸਾਡੇ ਕੋਲ ਜੋ ਮਰਜ਼ੀ ਕਰ ਲਾ, ਅਸੀਂ ਕੁਛ ਨਹੀਂ ਕਰ ਸਕਦੇ, ਠੀਕ ਆ। ਇੰਨੇ 'ਚ ਮੇਰੇ ਪਾਪਾ ਨੂੰ ਕੁੱਟਣ ਆ ਗਏ ਸਾਰੇ ਜਾਣੇ।
ਇੰਨਾ ਜ਼ਿਆਦਾ ਕੁੱਟਿਆ, ਇੰਨਾ ਜ਼ਿਆਦਾ ਕੁੱਟਿਆ ਕਿ ਪੁੱਛੋ ਨਾ, ਇੰਨਾ ਬੁਰਾ ਹਾਲ ਹੋ ਗਿਆ ਕਿ ਜਿੱਥੇ ਤੱਕ ਕਿ ਜਿਹੜੀ ਛਾਤੀ ਹੈ ਨਾ, ਉਹ ਵੀ ਨਾ, ਛਾਤੀ ਦੀ ਜਿਹੜੀ ਹੱਡੀ ਹੈ ਨਾ, ਕਰੈਕ ਹੋ ਗਈ ਹੈ ਬਿਲਕੁਲ। ਹੈ ਕੌਣ ਹੈ ਸਾਡਾ? ਸਿਰਫ ਮੰਮੀ ਪਾਪਾ ਔਰ ਮੈਂ, ਨਾ ਮੇਰਾ ਕੋਈ ਬ੍ਰਦਰ ਹੈ। ਕੌਣ ਕਰੂਗਾ ਇਨਕੁਆਰੀ? ਕੰਪਲੇਂਟ ਕਰਵਾਈ ਸ਼ਿੰਗਾਰ ਥਾਣੇ 'ਚ, ਕੋਈ ਆ ਹੀ ਨਹੀਂ ਰਿਹਾ, ਕੋਈ ਇਨਕੁਆਰੀ ਨਹੀਂ ਕਰ ਰਿਹਾ। ਕੌਣ ਕਰੂਗਾ? ਉੱਤੋਂ ਦੀ ਕੀ ਕਹਿ ਰਿਹਾ, ਜਿੱਥੇ ਤੱਕ ਮਰਜ਼ੀ ਚੱਲ ਜਾ, ਮੇਰੀ ਉੱਪਰ ਤੱਕ ਪਹੁੰਚ ਹੈ, ਤੇਰਾ ਕੋਈ ਕੁਝ ਨਹੀਂ ਕਰ ਸਕਦਾ।
ਕੌਣ ਕਹਿ ਰਿਹਾ?
ਨਾਲ ਜਿਹਦੇ ਨਾਲ ਲੜਾਈ ਹੋਈ ਸੀ।
ਕੀ ਨਾਮ ਕੀ ਉਹਦਾ?
ਸਤੀਸ਼ ਵਰਮਾ।
ਅੱਛਾ ਜੀ, ਫਿਰ ਤੁਸੀਂ ਥਾਣੇ ਗਏ ਸੀਗੇ?
ਸਰ, ਥਾਣੇ ਵੀ ਗਏ ਸੀ, ਕੰਪਲੇਂਟ ਵੀ ਲਿਖਵਾਈ ਹੋਈ ਆ, ਪਰ ਕੋਈ ਸੁਣਾਈ ਨਹੀਂ ਹੈਗੀ। ਪਾਪਾ ਮੇਰੇ ਹਸਪੀਟਲ ਦਾਖਲ ਹੈਗੇ ਆ।
ਕਿਹੜੇ ਹਸਪੀਟਲ ਜਾ ਕੇ?
ਸੀਐਮਸੀ।
ਤੇ ਤੁਸੀਂ ਆਪਣਾ ਤੁਹਾਡੀ ਰਿਪੋਰਟਾਂ ਰਿਪੋਰਟਾਂ ਦਾ ਕੋਈ ਐਕਸਰੇ ਵਗੈਰਾ ਮਿਲ ਜਾਣਗੇ, ਲੋੜ ਪਊਗੀ ਜੀ?
ਸਰ, ਐਕਸਰੇ ਵੀ ਮਿਲ ਜਾਣਗੇ, ਪਰ ਜਿਹੜੀ ਉਹਨਾਂ ਦੀ ਹਾਰਟ ਤੇ ਲੱਗੀ ਆ, ਉਹ ਤੇ ਹੱਡੀ ਕਰੈਕ ਹੋਈ ਆ, ਸਿਰ ਤੇ ਸੱਟ ਲੱਗੀ ਆ, ਪੈਰਾਂ ਤੇ ਲੱਗੀ, ਉਹਦਾ ਕੌਣ ਕਰੂਗਾ?
ਇਹ ਝਗੜਾ ਤੁਹਾਡਾ ਪਹਿਲੀ ਵਾਰ ਹੋਇਆ ਜਾਂ ਅੱਗੇ ਵੀ ਹੋਇਆ ਹੈਗਾ ਜੀ?
ਪਹਿਲੀ ਵਾਰੀ ਹੋਇਆ ਵਾ। ਅੱਗੇ ਇਹ ਸੀਗਾ ਕਿ ਪੂਰੇ ਸ਼ਟਰ ਦੇ ਨਾਲ ਨਾ, ਮਤਲਬ ਕਾਊਂਟਰ ਦੇ ਨਾਲ ਨਾਲ ਬਾਈਕਾਂ ਲਗਾ ਦਿੰਦਾ ਸੀ। ਇਹਨੂੰ ਇਹ ਕਹਿੰਦੇ ਸੀ, ਭਈਆ ਥੋੜੀ ਸਾਈਡ ਕਰਕੇ ਲਾ ਦਿਓ, ਲਾਂਘਾ ਛੱਡ ਦਿਓ। ਕਹਿੰਦਾ ਮੈਂ ਨਹੀਂ ਛੱਡਦਾ, ਮੇਰੀ ਦੁਕਾਨ ਹੈ, ਮੇਰੀ ਪ੍ਰਾਪਰਟੀ ਹੈ, ਮੈਂ ਕੁਝ ਵੀ ਕਰ ਸਕਦਾ।
ਕਿਹੜੀਆਂ ਦੁਕਾਨਾਂ ਉਹਨਾਂ ਬਿਲਕੁਲ ਨਾਲ ਦੀਆਂ ਜਾਂ
ਬਿਲਕੁਲ ਨਾਲ ਦੀਆਂ ਤਿੰਨ ਦੁਕਾਨਾਂ।
ਓਕੇ।
ਇਹ ਕਹਿੰਦਾ ਕਿ ਬਸ ਮੇਰੀ ਦੁਕਾਨਾਂ ਵੱਲ ਨਾ ਸ਼ਕਲ ਤੱਕ ਵੀ ਨਹੀਂ ਕਰਨੀ ਤੁਸੀਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਉਰੇ ਦੁਕਾਨ ਕਰਦੇ?
ਸਾਨੂੰ ਤਾਂ 4 ਸਾਲ ਤੋਂ ਹੋ ਗਏ ਆ। 10 ਸਾਲ ਹੋ ਗਏ, ਇਹ ਤਾਂ ਹੁਣ ਹੀ ਆਏ ਆ।
ਇਹਨਾਂ ਨੂੰ ਕਿੰਨਾ ਚਿਰ ਅੱਛਾ ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਨੂੰ ਇਹ ਹੈ, ਮੈਨੂੰ ਇਨਸਾਫ ਚਾਹੀਦਾ ਵਾ ਬਸ, ਕਿਉਂਕਿ ਕੌਣ ਕਰੂਗਾ? ਸਿਰਫ ਮੇਰੇ ਪਾਪਾ ਹੀ ਤਾਂ ਕਮਾਉਣ ਵਾਲੇ ਆ, ਠੀਕ ਹੈ। ਇਹ ਮੈਨੂੰ ਉੱਤੋਂ ਧਮਕੀਆਂ ਦਿੰਦੇ ਆ ਕਿ ਤੁਸੀਂ ਜੋ ਮਰਜ਼ੀ ਕਰ ਲਓ, ਮੇਰੀ ਪਹੁੰਚ ਤੋਂ ਉੱਪਰ ਤੱਕ ਕੋਈ ਕੁਝ ਨਹੀਂ ਕਰ ਸਕਦਾ।
ਤੁਹਾਡੇ ਕਹਿਣ ਦਾ ਮਤਲਬ ਹੈ ਜੇ ਤੁਹਾਡੀ ਚੌਂਕੀ ਇੰਚਾਰਜ ਨੇ ਸੁਣਵਾਈ ਨਹੀਂ ਕੀਤੀ, ਤੁਸੀਂ 3 ਨੰਬਰ ਥਾਣੇ ਐਸਐਚਓ ਸਾਹਿਬ ਕੋਲ ਗਏ ਸੀਗੇ?
ਇੱਦਾਂ ਕੀ ਹੋ ਸਕਦਾ ਹੈ? 3 ਨੰਬਰ ਨਹੀਂ ਗਏ।
ਨਹੀਂ ਗਏ। ਬਸ ਠੀਕ। ਹਾਂਜੀ, ਕੀ ਨਾਮ ਦੱਸ ਦਿਓ ਪਹਿਲਾਂ ਆਪਣਾ।
अब्दुल।
क्या बात हुई जो आपको आपने देखा होगा?
सर, वही मीटर वाली बात हैगी। वो कहते हैं कि अपनी दीवार से ना मेरे शटर में करंट आ रहा हैगा, इस मीटर को है ना अपनी दीवार उस पर दुकान के आगे लगा लो। वो कहते हैं भैया हम एप्लीकेशन देते हैं, साइन भी कर देंगे हम, तुसी भी करो तो आस पास से भी करा लो साइन। वो कहते हैं नहीं, मैं मीटर उतरवा के है ना, करंट दो तीन बारी लग चुका मेरे उसमें, इसको हटा लो। वो बहसम बिसाई हुई है, फिर है ना चपेड़े चुपेड़े लगने लगी।
ਕਿਹਨੇ ਮਾਰੀ? ਪਹਿਲਾਂ ਸ਼ੁਰੂਆਤ ਕਿਹਨੇ ਕੀਤੀ?
पहले शुरुआत ये तो मैंने देखी नहीं है कि, लेकिन गाली गलौज हो रही थी, यहाँ से आवाज़ें आ रही थी।
ਅੱਛਾ।
फिर आपस में बहस बिसाई होने लगी। फिर दोनों है ना वो क्या नाम उसका बाप पे आए, दोनों उसको मारने लगे।
किसको?
उसको, वाले साहब को।
चाय वाले अंकल।
चाय वाले अंकल को। और फिर वो अपना फ़ोन फ़ोन करके है ना दूसरे लड़के को बुलाया, छोटे वाले लड़के को। वो डायरेक्टली है ना चपेड़े चपेड़े मारने आके लगा। फिर दोनों और वो भी आ गए। माफ़ी मांगने के बाद में भी दोबारा फिर आया ना वो तीनों ने कूटा पकड़ उसको।
माफी किसने मांगी थी?
माफ़ी वालिया ने जाके।
वाले अंकल ने?
हाँ, यहाँ पे कौंसल अंकल भी थे।
सब थे, वो सब ने यानी माफ़ीनामा हो गया था उनका। फिर वो वाले साहब अपनी दुकान के आगे खड़े हुए थे, वो छोटा लड़का आया, उसने आगे डायरेक्टली चपेड़े चुपेड़े मारी।
अच्छा।
और फिर आने वो दोनों और आ गए, उन्होंने भी डायरेक्टली मारा।
तो क्या लगता है आपको, क्या होना चाहिए ऐसे अनसर के साथ?
नहीं, इसका आना सही है, वो होना चाहिए। ये नए आए हैं, ये आना 15-20 साल हो गए इनको रहते रहते मार्केट में, सब मिलजुल के रहते हैं। मुझे भी 18-19 साल हो गए यहाँ पे।
आपको लगता है कि जो जो नए आए हैं, जिनका मीटर लगा, उनके ऊपर कानूनी कार्रवाई होनी चाहिए?
होनी चाहिए, होनी चाहिए, क्योंकि आज इनके साथ में, कल को हमारे साथ भी हो सकता है या किसी और के साथ भी हो सकता है।
होनी चाहिए। आज तो आपके इनके साथ तो सीधी बदमाशी है ना ये।
हाँ, ये तो बदमाशी भी हो रहे हैं। और तो और यानी अगर उनको छुड़ाने भी जा रहे थे, मुझे भी धक्का दिया, मुझे भी धक्का दिया।
अच्छा, आपको भी दिया?
सामने सीए हैगा, संजय सीए, उसको भी है ना इन्होंने गाली गलौज की है, उनके भी थप्पड़ थप्पड़ मारे हैंगे।
अच्छा, तो कंप्लेंट लिखवाई है उन्होंने?
हाँ जी। कंप्लेन का तो मुझे उनका पता नहीं है, कंप्लेन कराई है कि नहीं कराई है।
इन्होंने करवाई है?
हाँ, इन्होंने शायद कराई है।
अच्छा, अब आप क्या मांग करते हो?
अब ये मांग ये है, इनको इंसाफ मिलना चाहिए उनको। उनके यानी ज़्यादा चोटें चाटें लगी हुई हैंगी, सीरियस हैंगे, सीएमसी में है।
और चुप कर।
ਭਾਜੀ, ਹੋਇਆ ਇਦਾਂ ਕਿ ਮੇਰਾ ਨਾਮ ਰਾਣਾ ਹੈ ਜੀ।
ਕੀ ਤੁਹਾਡਾ ਨਾਮ ਸੀ ਤੇਰਾ? ਅੱਛਾ ਜੀ, ਕਿਹੜੀ ਜਗ੍ਹਾ ਹੈਗੀ ਆ ਇਹ?
ਇਹ ਸਮਰਾਲਾ ਚੌਂਕ ਹੈ ਜੀ, ਨਰਿੰਦਰ ਨੰਬਰ 0 ਨੰਬਰ ਗਲੀ ਹੈ ਇਹ।
ਕੀ ਗੱਲ ਹੋਈ ਹੈ ਜਿਹੜਾ ਝਗੜਾ ਹੋਇਆ ਜਿਹੜਾ ਮੁੰਡੇ ਦਾ ਨਾ?
ਹਾਂ, ਕੱਲ ਇਹਨਾਂ ਦਾ ਚਾਹ ਵਾਲਿਆਂ ਦਾ ਝਗੜਾ ਹੋਇਆ। ਉਹ ਝਗੜੇ ਦੀ ਵਜ੍ਹਾ ਹੈਗੀ, ਇੱਥੇ ਇੱਕ ਮੀਟਰ ਲੱਗਿਆ ਹੋਇਆ, ਜਿਹੜਾ ਇਹਨਾਂ ਦੀ ਦੀਵਾਰ 'ਤੇ ਲੱਗਾ, ਉਹਨਾਂ ਦਾ ਮੀਟਰ ਹੈ। ਇਹਨਾਂ ਨੇ ਪਹਿਲਾਂ ਤਿੰਨ ਚਾਰ ਵਾਰੀ ਉਹਨਾਂ ਨੂੰ ਕਿਹਾ ਵੀ ਭਾਈ ਆਪਣਾ ਤੁਸੀਂ ਮੀਟਰ ਆਪਣੀ ਦੁਕਾਨ ਦੇ ਉੱਤੇ ਜਾਂ ਉੱਧਰ ਸ਼ਿਫਟ ਕਰ ਲਓ, ਤੇ ਬਈ ਇਹਦੇ ਵਜ੍ਹਾ ਨਾਲ ਵੀ ਸਾਡੇ ਸ਼ਟਰ 'ਚ ਕਰੰਟ ਆਉਂਦਾ ਹੈ, ਦੁਕਾਨ ਦੇ ਸ਼ਟਰ 'ਚ। ਤਾਂ ਉਹ ਪਤਾ ਨਹੀਂ ਉਹਨਾਂ ਨੇ ਕੀ ਜਵਾਬ ਦਿੱਤਾ, ਕੀ ਨਹੀਂ ਕੀਤਾ। ਕੱਲ ਇਹੀ ਵਜ੍ਹਾ ਨਾਲ ਥੋੜਾ ਜਿਹਾ ਬਹਿਸ ਬਸਈਆ ਹੋਇਆ ਇਹਨਾਂ ਦਾ। ਚਲੋ ਬਹਿਸ ਬਸਈਆ ਹੋਇਆ, ਇਹ ਜਾ ਕੇ ਉਹਨਾਂ ਕੋਲ ਮਾਫੀ ਵੀ ਮੰਗਿਆ ਏ
ਅੱਛਾ ਜੀ। ਤੇ ਜਿਹੜੇ ਅੰਕਲ ਐਡਮਿਟ ਆ, ਉਹਨਾਂ ਨੇ ਮੁੰਡਿਆਂ ਤੋਂ ਮਾਫੀ ਮੰਗੀ?
ਵੀ ਚਲੋ ਮਾਮਲਾ ਖਤਮ ਹੋ ਗਿਆ। ਇੱਥੇ ਕਾਉਂਸਲਰ, ਹਾਂ ਕਾਉਂਸਲਰ, ਹਾਂਜੀ, ਉਹਨਾਂ ਨੇ ਤੇ ਉਹਨਾਂ ਦੀ ਮਿਸਿਸ ਨੇ, ਦੋਨਾਂ ਨੇ ਜਾ ਕੇ ਇਹਨਾਂ ਦੀ ਦੁਕਾਨ ਤੇ ਮਾਫੀ ਮੰਗੀ।
ਮੁੰਡਿਆਂ ਕੋਲੋਂ?
ਹਾਂ, ਮੁੰਡਿਆਂ ਕੋਲੋਂ, ਵੀ ਚਲੋ ਜੇ ਕੋਈ ਸਾਡੇ ਕੋਲ ਵੱਧ ਘੱਟ ਬੋਲਿਆ ਗਿਆ ਹੋਵੇ, ਚਲੋ ਸਾਡੇ ਕੋਲ ਗਲਤੀ ਹੋ ਗਈ।
ਅੱਛਾ ਜੀ।
ਇੱਥੇ ਕੌਂਸਲਰ ਸਾਹਿਬ ਵੀ ਸੀ ਉਸ ਵੇਲੇ, ਅਗਰਵਾਲ ਜੀ, ਹਾਂ, ਉਹ ਵੀ ਇੱਥੇ ਮੌਜੂਦ ਸੀਗੇ।
ਹਾਂ, ਅਗਰਵਾਲ ਜੀ।
ਤਾਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਪਹਿਲਾਂ ਤਾਂ ਇਹਨਾਂ ਨੂੰ ਦੁਕਾਨ ਤੋਂ ਇਹਨਾਂ ਨੇ ਬਾਹਰ ਕੱਢਤਾ ਵੀ ਚਲੋ ਤੁਸੀਂ ਬਾਹਰ ਚਲੋ। ਉਸ ਤੋਂ ਬਾਅਦ ਇੱਥੇ ਇਹਨਾਂ ਨੇ ਜਦੋਂ ਮਾਫੀ ਮੰਗਣ ਗਏ ਆ, ਹਾਂ, ਉਹਨਾਂ ਨੇ ਬਾਹਰ ਕੱਢਤਾ।
ਜਦੋਂ ਮਾਫੀ ਮੰਗਣ ਗਏ ਉਹਨਾਂ ਨੇ ਆਪਣੀ ਦੁਕਾਨ ਚੋਂ ਕੱਢਤਾ।
ਉਹ ਤੋਂ ਬਾਅਦ ਉਹਨਾਂ ਨੇ ਆਪਣੇ ਛੋਟੇ ਮੁੰਡੇ ਨੂੰ ਫੋਨ ਕਰਤਾ। ਉਹ ਛੋਟਾ ਮੁੰਡਾ ਆ ਕੇ ਆਂਦੇ ਹੀ ਉਹਨੇ ਪਹਿਲਾਂ ਇਹਨਾਂ ਨੂੰ ਧੱਕਾ ਤੁੱਕਾ ਮਾਰਿਆ, ਹਾਂ, ਪਹਿਲਾਂ ਥੱਪੜ ਥੁੱਪੜ ਮਾਰੇ ਕਾਫੀ।
चपेड़े मारी हैंगी।
ਉਸ ਤੋਂ ਬਾਅਦ ਉਹ ਥੱਲੇ ਡਿੱਗ ਗਏ। ਫਿਰ ਇਹਨਾਂ ਨੇ ਘਸੁੰਨਾ ਮੁੱਕਾ ਠੁੱਡਿਆਂ ਨਾਲ,
फिर बाद में है ना दोनों दोनों और भी आ गए वहाँ पे हो।
ਹਾਂ, ਤਿੰਨ ਚਾਰ ਜਣੇ ਨੇ ਮਿਲ ਕੇ ਇੰਨੀ ਬੇਰਹਿਮੀ ਨਾਲ ਕੁੱਟਿਆ ਨਾ, ਮੈਂ ਕਹਿੰਦਾ ਕੋਈ ਬੰਦਾ ਜਾਨਵਰ ਨੂੰ ਵੀ ਏਦਾਂ ਨਹੀਂ ਕੁੱਟਦਾ ਜਿੱਦਾਂ ਇਹਨਾਂ ਨੇ ਇੱਕ ਬੰਦੇ ਨੂੰ ਕੁੱਟਿਆ ਹੈ। ਹੁਣ ਤੁਸੀਂ ਦੇਖ ਲਓ ਉਹਦੀ ਹਾਲਤ ਕੀ ਹੈ, ਕਹਿੰਦੇ ਆ ਵੀ ਚੈਸਟ ਦੀਆਂ ਹੱਡੀਆਂ ਹੁੱਡੀਆਂ ਵੀ ਟੁੱਟ ਗਈਆਂ ਉਹਦੀਆਂ।
ਹੂੰ ਬਿਆਨ ਇਹੀ ਆਇਆ।
ਤੇ ਕੋਈ, ਹਾਂ,
ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਦੇਖਦੇ ਹੋ? ਇਹ ਪੁਰਾਣੇ ਰਹਿੰਦੇ ਨੇ, ਉਹ ਨਵੇਂ ਆਏ ਨੇ।
ਦੇਖੋ ਜੀ, ਇਹਨੂੰ ਤਾਂ ਮੈਨੂੰ ਤਾਂ 15-16 ਸਾਲ ਹੋ ਗਏ, ਮੈਂ ਤਾਂ ਦੇਖਿਆ ਨਹੀਂ ਕਦੇ ਕਿਸੇ ਨਾਲ ਲੜਿਆ ਹੋਵੇ ਇਹ।
ਕਦੀ ਝਗੜਾ ਹੋਇਆ ਹੋਵੇ? ਅੱਛਾ ਜੀ।
ਹਾਂ, ਇਹ ਤਾਂ ਪਹਿਲੀ ਵਾਰੀ ਹੋਇਆ ਹੈ, ਹੁਣ ਆਏ ਆ, ਹਜੇ ਥੋੜੇ ਦਿਨ ਹੀ ਹੋਏ ਆ ਇਹਨਾਂ ਨੂੰ ਤਾਂ ਆਇਆਂ ਨੂੰ।
ਕਿਵੇਂ ਦੇਖਦੇ ਹੋ ਘਟਨਾ ਨੂੰ, ਜਿਵੇਂ ਕਿ ਆ ਇੱਕ ਬੰਦੇ ਦੇ ਘਰ 'ਚ ਕਰੰਟ ਆ ਰਿਹਾ, ਜਿਹਦਾ ਮੀਟਰ, ਉਹਨੂੰ ਇੰਨੀ ਗੱਲ ਕਹਿਣ ਤੋਂ ਬਾਅਦ ਉਹਨੂੰ ਕੁੱਟ ਪੈਂਦੀ ਹੈ, ਕਿਵੇਂ ਦੇਖਦੇ ਹੋ ਮਤਲਬ?
ਦੇਖੋ, ਇਹ ਤਾਂ ਘਟੀਆ ਕੰਮ ਹੈ ਜੀ। ਇੱਕ ਬੰਦੇ ਨੂੰ ਮਿਲ ਕੇ ਤਿੰਨ ਚਾਰ ਜਣੇ ਕੁੱਟਣ, ਇਹ ਕੋਈ ਇਨਸਾਨੀਅਤ ਥੋੜੀ ਹੈ। ਇਹ ਗਲਤ ਹੋਇਆ ਜੋ ਵੀ ਹੋਇਆ, ਅਸੀਂ ਕਹਿੰਦੇ ਹਾਂ।
ਹੈਲੋ।
ਹੈਲੋ।
ਹਾਂਜੀ, ਸ਼ਿੰਗਾਰ ਚੌਂਕੀ ਤੋਂ ਇੰਚਾਰਜ ਸਾਹਿਬ ਬੋਲ ਰਹੇ ਹੋ ਜੀ?
ਹਾਂਜੀ ਸਰ।
ਹਾਂਜੀ ਸਰ, ਪੱਤਰਕਾਰ ਗੱਲ ਕਰ ਰਿਹਾ ਸੀਗਾ।
ਹਾਂਜੀ ਹਾਂਜੀ।
ਸਰ, ਇੱਕ ਇਹ ਝਗੜਾ ਹੋਇਆ ਸੀ ਨਾ ਇੱਥੇ ਸਮਰਾਲਾ ਚੌਂਕ ਦੇ ਵਿੱਚ, ਨਾਲ ਦੀ ਗਲੀ ਵਿੱਚ।
ਕਦੋਂ ਜੀ?
5-6 ਦਿਨ ਹੋ ਗਏ ਸਰ, ਤੁਸੀਂ ਬਿਆਨ ਵੀ ਲੈ ਕੇ ਆਏ ਸੀ, ਮੈਂ ਕਿਹਾ CMC ਜਾ ਕੇ ਐਡਮਿਟ ਸੀ ਬੰਦਾ, ਹੈ ਨਾ?
ਹਾਂ।
ਸਰ, ਉਹ ਮਸਲੇ ਬਾਰੇ ਪੁੱਛਣਾ ਸੀਗਾ, ਮਤਲਬ ਕੀ ਕਾਰਵਾਈ ਹੋਈ ਉਹ ਜੀ?
ਉਹ ਤਾਂ ਉਹਨਾਂ ਦਾ ਰਾਜੀਨਾਮਾ ਹੋ ਗਿਆ ਜੀ।
ਨਹੀਂ, ਹਾਲੇ ਤਾਂ ਰਾਜੀਨਾਮਾ ਹੋਇਆ ਨਹੀਂ ਨਾ ਉਹਨਾਂ ਦਾ, ਪਰਸੋਂ ਸ਼ਾਇਦ ਹੋਣਾ ਸਰ, ਪਰਸੋਂ ਹੋਣਾ ਸੀਗਾ।
ਹਾਂ।
ਠੀਕ ਹੈ, ਉਹ ਮੈਂ ਕਿਹਾ ਬੰਦਾ ਸ਼ਾਇਦ ਬੇਹੋਸ਼ ਹੋ ਗਿਆ ਸੀ, ਅਸੀਂ ਵੀ ਆਏ ਸੀ ਵਰਜਨ ਲੈਣ ਵਾਸਤੇ।
ਅੱਛਾ।
ਠੀਕ ਹੈ, ਅਤੇ ਕੱਲ੍ਹ ਵੀ ਅਸੀਂ ਆਏ ਸੀਗੇ ਅਤੇ ਮਿਲਿਆ ਨਹੀਂ। ਭਾਅ ਜੀ ਕਹਿੰਦੇ ਆਉਣਗੇ ਇੰਚਾਰਜ ਸਾਹਿਬ ਜਾਂ ਕੋਈ ਜਿੰਨਾ ਕੋਲ ਕੇਸ ਆ ਉਹ ਫੋਨ ਕਰ ਦਾਂਗੇ, ਬਟ ਕੋਈ ਆਇਆ ਨਹੀਂ ਫੋਨ ਕਿਸੇ ਦਾ ਵੀ। ਸਰ, ਉਹੀ ਪੁੱਛਣਾ, ਮਾੜਾ ਦੱਸ ਦਿਓ ਕੀ ਹੈਗਾ, ਫੋਨ 'ਤੇ ਦੱਸ ਦਿਓ ਮਾੜਾ ਜਿਹਾ।
ਮੈਂ ਦੱਸਿਆ ਤਾਂ ਹੈਗਾ ਭਾਜੀ, ਉਹਨਾਂ ਦਾ ਰਾਜੀਨਾਮਾ ਹੋ ਗਿਆ, ਸਾਰਾ ਕੁਛ ਉਹਨਾਂ ਦਾ ਲਿਖ ਲਿਆ ਉਹਨਾਂ ਨੇ, ਤੁਸੀਂ ਉਹਨਾਂ ਨਾਲ ਗੱਲ ਕਰ ਲਓ ਚਾਹੇ।
ਸਰ, ਮੈਂ ਗੱਲ ਕਰਕੇ ਹੀ ਤੁਹਾਨੂੰ ਫੋਨ ਕੀਤਾ ਹੈ ਜੀ।
ਕਿਹਦੇ ਨਾਲ ਗੱਲ ਕੀਤੀ ਤੁਸੀਂ?
ਵਾਲੀਆ ਜੀ ਨਾਲ, ਕਹਿੰਦੇ ਸਾਡਾ ਕੋਈ ਰਾਜੀਨਾਮਾ ਨਹੀਂ ਹੋਇਆ।
ਕਦੋਂ ਗੱਲ ਕੀਤੀ ਤੁਸੀਂ?
ਅੱਜ ਸਵੇਰੇ ਗੱਲ ਹੋਈ ਹੈ ਜੀ।
ਕਹਿੰਦੇ ਕੋਈ ਰਾਜੀਨਾਮਾ ਨਹੀਂ ਹੋਇਆ?
ਨਹੀਂ, ਉਹ ਪਰਸੋਂ ਰਾਜੀਨਾਮਾ ਤਾਂ ਮੈਂ ਦੱਸ ਤਾਂ ਰਿਹਾ ਸਰ, ਪਰਸੋਂ ਰਾਜੀਨਾਮਾ ਹੋਇਆ ਸੀਗਾ, ਉੱਥੇ ਬੇਹੋਸ਼ ਹੋ ਗਏ ਉਹ, ਠੀਕ ਹੈ, ਅਤੇ ਉਹਨੂੰ ਲੈ ਗਏ, ਉਸ ਤੋਂ ਬਾਅਦ ਹਾਲੇ ਕੋਈ ਗੱਲਬਾਤ ਨਹੀਂ ਹੋਈ ਹੈਗੀ।
ਬੇਹੋਸ਼ ਕਿੱਥੇ, ਚੌਂਕੀ 'ਚ ਹੋਏ ਸੀ, ਕਿੱਥੇ ਘਰੇ ਹੋਏ ਸੀ?
ਚੌਂਕੀ ਸਰ, ਚੌਂਕੀ 'ਚ।
ਤੁਸੀਂ ਕੋਲੇ ਸੀ?
ਹਾਂਜੀ ਸਰ, ਮੈਂ ਕੋਲ ਹੀ ਸੀਗਾ। ਮੈਂ ਚੌਂਕੀ ਇੰਚਾਰਜ, ਮੈਂ ਦੱਸ ਰਿਹਾ ਸਰ, ਚੌਂਕੀ ਮੈਂ ਵਰਜਨ ਲੈਣ ਹੀ ਆਇਆ ਸੀ ਨਾ, ਅਤੇ ਸਾਨੂੰ ਪਤਾ ਲੱਗਿਆ ਰਾਜੀਨਾਮਾ ਹੋ ਰਿਹਾ ਵਾ।
ਹਾਂ।
ਚਲੋ ਅਸੀਂ ਖੜ੍ਹ ਗਏ ਆ ਕੇ, ਅਤੇ ਜਦ ਨੂੰ ਅਸੀਂ ਖੜ੍ਹੇ ਹਾਂ ਅਤੇ ਉਹ ਉਹਨੂੰ ਬੇਹੋਸ਼ ਹੋ ਕੇ ਅੰਦਰੋਂ ਲੈ ਕੇ ਉਹਨੂੰ ਗੱਡੀ 'ਚ ਪਾ ਕੇ ਲੈ ਕੇ, ਅਲਟੋ ਕਾਰ ਗੱਡੀ ਸੀਗੀ ਵਾਈਟ ਰੰਗ ਦੀ, ਉਹ 'ਚ ਪਾ ਕੇ ਉਹਨੂੰ ਲੈ ਗਏ ਆ।
ਅੱਛਾ।
ਹਾਂਜੀ।
ਚਲੋ ਮੈਂ ਪੁੱਛਦਾ ਜੀ, 2 ਮਿੰਟ ਦਿਓ।
ਠੀਕ ਹੈ।